ਲਓ ਬਾਈ ਦੋਸਤੋ, Dil Dar Bande channel ਤੇ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਉਮੀਦ ਆ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਮੈਂ ਨਾ ਬਾਈ ਗੋਪੀ ਕੋਲੇ ਪਹੁੰਚਿਆ ਸੀ ਤੇ ਮੈਂ ਗਾਂਹ ਗਿਆ ਸੀਗਾ ਤੇ ਗੋਪੀ ਬਾਈ ਮੈਨੂੰ ਮਿਲਿਆ ਨੀਗਾ, ਵੀਡੀਓ ਕਰਨ ਗਿਆ ਗਾ ਤੇ ਫੋਨ ਤੇ ਗੱਲ ਹੋਈ ਸੀਗੀ। ਗੋਪੀ ਕਹਿੰਦਾ ਵੀ ਤੂੰ ਚਾਹ ਪਾਣੀ ਪੀ, ਮੈਂ ਆਉਣਾ ਗਾ, ਤੇ ਪਰ ਮੈਨੂੰ ਪਤਾ ਵੀ ਗੋਪੀ ਨੂੰ ਟਾਈਮ ਲੱਗ ਜੂਗਾ। ਤੇ ਗੋਪੀ ਨੇ ਮੈਨੂੰ ਦੱਸਿਆ ਸੀਗਾ ਬਾਈ ਵੀ ਉਹਦੇ ਕੋਲੇ ਨਾ ਇੱਕ ਘੋੜੀ ਆ ਗਈ, ਘੋੜੀ ਆ ਗਈ ਸੰਜਾਫ, ਤੁਸੀਂ ਦੇਖੀ ਜਾਂਦੇ ਆ ਵੀਡੀਓ 'ਚ। ਤੇ ਇਹ ਬਾਈ ਫੋਰ ਸੇਲ ਕਰਦਾ ਗਾ। ਇਹ ਮੌਕੇ ਦੀ ਖਾਲੀ ਆ, ਅੰਦਰ ਦੀ ਸਾਫ ਆ। ਇਸ ਵਕਤ ਮਿੱਤਰੋ ਇਹ ਨਾ ਘੋੜੀ ਹੀਟ 'ਚ ਆ ਗਈ ਤੇ ਜਿਸ ਕਿਸੇ ਦਾ ਸੌਦਾ ਬਣਦਾ, ਤੁਸੀਂ ਆਪਣੇ ਮਨਪਸੰਦ ਦੇ ਘੋੜੇ ਤੋਂ ਇਹਨੂੰ ਗੱਭਣ ਕਰਵਾ ਸਕਦੇ ਹੋ। ਤੇ ਵੀਡੀਓ 'ਚ ਤੁਹਾਨੂੰ ਦੋਸਤੋ ਘੋੜੀ ਦਿਖੀ ਜਾਂਦੀ ਆ, ਬਾਡੀ ਬਣਤਰ ਦੀ ਚੰਗੀ ਆ ਘੋੜੀ। ਜੇਕਰ ਇਹਦੀ ਆਪਾਂ ਹਾਈਟ ਦੀ ਗੱਲ ਕਰੀਏ, ਹਾਈਟ ਇਹਦੀ ਨਾ 60 ਪਲੱਸ ਹਾਈਟ ਆ ਗਈ ਤੇ 60 ਪਲੱਸ ਹਾਈਟ ਆ। ਤੇ ਵੇਖੋ ਰੰਗਬਾਜ਼ ਘੋੜੀ ਆ, ਚੰਗੀ ਆ ਗਈ, ਨੁਕਰੇ ਬੱਚੇ ਪਾਉਂਦੀ ਆ। ਬੱਚਾ ਬਾਈ ਇਹਦਾ ਪਿਆ ਇੱਧਰ, ਨੁਕਰੇ ਪਾਉਂਦੀ ਆ। ਤੇ ਇੱਧਰ ਮਿੱਤਰੋ ਤੁਹਾਨੂੰ ਬੱਚਾ ਇਹਦਾ ਨਾ ਸੁੱਤਾ ਪਿਆ, ਉਹ ਵੀ ਦਿਖਾਉਣੇ ਆਗੇ, ਬਣੇ ਰਹੋ ਵੀਡੀਓ ਦੇ ਵਿੱਚ। ਆਹ ਘੋੜੀ ਆ ਬਾਈ ਗੋਪੀ ਕੋਲੇ, ਤੁਸੀਂ ਕਰ ਲਿਓ ਇਹਦੇ ਬਾਰੇ ਸੰਪਰਕ। ਤੇ ਸ਼ੌਕੀਨ ਘੋੜੀ ਆ ਗਈ। ਆਹ ਪਿਆ ਮਿੱਤਰੋ ਬੱਚਾ, ਨੁਕਰਾ ਗਾ, ਵਛੇਰਾ ਬਾਈ, ਵਛੇਰਾ ਗਾ। ਵੇਖੋ ਕੰਨਾਂ ਦਾ ਕਿੰਨਾ ਸ਼ੌਕੀਨ ਆ, ਕੁੰਡੀਦਾਰ ਕੰਨ ਆ ਪੂਰਾ। ਤੇ ਗਰਮੀ ਹੋਣ ਕਰਕੇ ਆਪਾਂ ਇਹਨੂੰ ਠਾਉਂਦੇ ਨਹੀਂਗੇ ਬਾਹਲਾ, ਤਕਲੀਫ ਜੀ ਨਹੀਂ ਦਿੰਦੇ, ਸਿਖਰ ਦੁਪਹਿਰਾ ਹੋਇਆ ਪਿਆ ਗਾ। ਤੇ ਨੁਕਰੇ ਬੱਚੇ ਲਾਉਣ ਵਾਲੀ ਸੰਜਾਫ ਘੋੜੀ ਆ ਤੇ ਮੂੰਹ ਮਹਾਂਦਰੇ ਦੀ ਚੰਗੀ ਆ, ਸ਼ੌਕੀਨ ਆ ਗਈ। ਤੇ ਇੱਧਰ ਦੀ ਫੇਰ ਇੱਕ ਵਾਰੀ ਮੈਂ ਘੋੜੀ ਤੇ ਕੈਮਰਾ ਮਾਰ ਦਿੰਦਾ ਮਿੱਤਰੋ। ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਸੱਜਣਾ ਮਿੱਤਰਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਜਿਹੜੇ ਜੀ ਘੋੜੀ ਦੀ ਭਾਲ ਵਿੱਚ ਹੋਣ। ਬਾਕੀ ਘੋੜੀ ਦਾ ਨਾ ਮੈਨੂੰ ਬਾਈ, ਇਹਨੂੰ ਆਪਾਂ ਨੁਕਰੀ ਕਹਿ ਸਕਦੇ ਹਾਂ ਇੱਕ ਹਿਸਾਬ ਨਾਲ, ਨੁਕਰਿਆਂ 'ਚ ਹੀ ਆਉਂਦੀ ਹੈਗੀ ਪੂਰੀ। ਹਾਂ, ਕਾਲਾ ਥੋੜ੍ਹਾ ਘਣਾ ਹੀ ਆ ਤੇ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਆ, ਮੂੰਹ ਮਹਾਂਦਰੇ ਦੀ, ਗਰਦਨ ਗੁਰਦਨ ਬਹੁਤ ਲੰਮੀ ਆ, ਚੰਗੀ ਵੇਲ ਆ ਮਿੱਤਰੋ। ਤੇ ਕਰ ਲਿਓ ਬਾਈ ਗੋਪੀ ਦਾ ਨੰਬਰ ਲਾ ਦਿਆਂਗੇ ਆਪਾਂ ਵੀਡੀਓ 'ਚ, ਗੋਪੀ ਘਰੇ ਨਹੀਂ ਸੀਗਾ। ਤੇ ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਕਰ ਲਓ ਇਸ ਘੋੜੀ ਬਾਰੇ ਸੰਪਰਕ।